ਅਮਰਸਰ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਅਮਰਸਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਇੱਕ ਨੌਜਵਾਨ ਨੂੰ ਕੁਝ ਲੋਕਾਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਹਨ ਜਿਸ ਦੇ ਚਲਦੇ ਨੌਜਵਾਨ ਗੰਭੀਰ ਵਿੱਚ ਜ਼ਖਮੀ ਹੋ ਗਿਆ ਤੇ ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਇਸ ਮੌਕੇ ਤੇ ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਹ ਪੁੱਤਲੀ ਘਰ ਗਵਾਲ ਮੰਡੀ ਦੇ ਰਹਿਣ ਵਾਲੇ ਹਨ ਤੇ ਉਹਨਾਂ ਦਾ ਵਾਸ਼ਿੰਗ ਸੈਂਟਰ ਹੈ ਤੇ ਉਹ ਗੱਡੀਆਂ ਧੋਣ ਦਾ ਕੰਮ ਕਰਦੇ ਹਨ ਇੱਕ ਗਾਹ ਕੁਝ ਦਿਨ ਪਹਿਲਾਂ ਜੋ ਗੱਡੀ ਧਵਾਉਣ ਦੇ ਲਈ ਆਇਆ ਸੀ ਉਸ ਨੂੰ ਲੈ ਕੇ ਉਹਨਾਂ ਦੇ ਗਵਾਂਢੀਆਂ ਵੱਲੋਂ ਈ ਤਰਾਇ ਕੀਤਾ ਗਿਆ ਸੀ ਕਿ ਗੱਡੀ ਇੱਥੋਂ ਹਟਾਈ ਜਾਵੇ ਜਿਸ ਤੇ ਚੱਲਦੇ ਤੂੰ ਤੂੰ ਮੈਮਾ ਹੋਈ ਤੇ ਝਗੜਾ ਇੰਨਾ ਵੱਧ ਗਿਆ ਕਿ ਅੱਜ ਤੱਕ ਨੋਬਤ ਆ ਗਈ ਉਹਨਾਂ ਕਿਹਾ ਕਿ ਸਾਡੇ ਨਾਲ ਜੇ ਜੋ ਗਵਾਂਢ ਹੈ ਉਹ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ ਤੇ ਉਹ ਵਿਅਕਤੀ ਆਪਣੇ ਆਪ ਨੂੰ ਉੱਥੋਂ ਦੇ ਵਿਧਾਇਕ ਜਸਬੀਰ ਸਿੰਘ ਦਾ ਸੰਧੂ ਦਾ ਸਾਲਾ ਦੱਸਦਾ ਹੈ ਪੀੜਤ ਪਰਿਵਾਰ ਨੇ ਕਿਹਾ ਕਿ ਅੱਜ ਰਾਜੀਨਾਮਾ ਹੋਣਾ ਸੀ ਅਸੀਂ ਸਾਰੇ ਆਵਾਦਮੀ ਪਾਰਟੀ ਦੇ ਆਗੂ ਦੇ ਦਫਤਰ ਵਿੱਚ ਜਾ ਕੇ ਤਰਲੇ ਮਿੰਟਾ ਕੀਤੇ ਆ ਕਿ ਰਾਜਨਾਮਾ ਕੀਤਾ ਜਾਵੇ ਪਰ ਉਹਨਾਂ ਵੱਲੋਂ ਰਾਜਨਾਮੇ ਤੋਂ ਪਹਿਲਾਂ ਹੀ ਸਾਡੇ ਮੁੰਡੇ ਤੇ ਗੋਲੀਆਂ ਚਲਾਤੀਆਂ ਗਈਆਂ ਜਿਹੜਾ ਇਸ ਵੇਲੇ ਮੌਦੇ ਨਾ ਮੇਰੇ ਪੁੱਤ ਕਹਿੰਦੇ ਕਿਤੇ ਸਾਰਿਆਂ ਨੂੰ ਮਾਰ ਦੇਣਾ ਮੇਰਾ ਪੁੱਤ ਨਹੀਂ ਮਤਲਬ ਇਹ ਤੇ ਬੱਚਾ ਕਰ ਲੈ ਲੈਂਦਾ ਰਿਹਾ ਮੰਮੀ ਮੈਨੂੰ ਬਚਾ ਲੈ ਇੰਨਾ ਕੋਲੋ ਮੇਰੇ ਪੁੱਤ ਕਰਦੇ ਇਹਨਾਂ ਨੇ ਮਾਰਿਆ ਵਾ ਸਾਡੇ ਮਮੀ ਨੂੰ ਮੇਰੇ ਪੁੱਤ ਨੂੰ ਬਚਾ ਲੋ ਮੇਰੇ ਪੁੱਤ ਨੂੰ ਪੁੱਤ ਮੇਰਾ ਗੱਡੀ ਮਾਰ ਕੇ ਸੁੱਟ ਗਿਆ ਆਪਣੇ ਵੱਲੋਂ ਬੈਟਾ ਨਾ ਤਾਰਿਆ ਵਾ ਤੇਰੇ ਪੁੱਤ ਨੂੰ ਇਹਨਾਂ ਨੇ ਫੇਰ ਮੁੜ ਕੇ ਚੁੱਪ ਕਰਕੇ ਬੈਟਾ ਦਾ ਕੁੱਟ ਦੇ ਪੁੱਟ ਦੇ ਨਾਲ ਹੀ ਬੋਲੀ ਮਾਰ ਕੇ ਚਲੇ ਗਿਆ ਮਾਰ ਬੰਦੀ ਤਾ ਮਨੇ ਮੇਰੇ ਮੋਤੂ ਤੇ ਗੋਲੀ ਮਾਰੀ ਆ ਇੰਦਰਜੀਤ ਨੇ ਮੇਰੇ ਬੁੱਤ ਤੇ ਗੋਲੀ ਮਾਰੀ ਆ ਪਹਿਲਾ ਇੰਦਰਜੀਤ ਆਇਆ ਵਾ ਇੰਦਰਜੀਤ ਨੇ ਮੁੜ ਕੇ ਫੇਰ ਮੁੜ ਕੇ ਬੰਦੇ ਲਿਆਇਆ ਅਸੀਂ ਨਾਲ ਮੈਨੂੰ ਕੀ ਪਤਾ ਕਿ ਮੈਂ ਕਿਉਂ ਚੱਲ ਕਰਨ ਆਇਆ ਵਾ ਕੋਈ ਗੱਲ ਨਹੀਂ ਨਾਲ ਨਹੀਂ ਕੋਈ ਗੱਲ ਕਰਨ ਆਇਆ ਵਾ ਮੇਰਾ ਨਾਮ ਮੰਜੂ ਆ ਹਾਂਜੀ ਮੈਂ ਆਦੀ ਵੱਡੀ ਮਾਸੀ ਛੋਟੀ ਉਹਨੇ ਇਹ ਲੜਾਈ ਬੜੇ ਦਿਨਾਂ ਦੀ ਚੱਲਦੀ ਪਈ ਸੀ ਗੱਡੀ ਇਹਦੇ ਬੂਏ ਅੱਗੇ ਲੱਗੀ ਗੱਡੀ ਤੋਂ ਇਹ ਲੜ ਪਿਆ ਸਾਡੇ ਨਾਲ ਇਹ ਬੜੇ ਦਿਨਾਂ ਦੀ ਇਹਨੇ SLA ਬਣਾਈ ਸੀ ਮੁੰਡੇ ਨੂੰ ਮਾਰਨ ਦੀ ਅਸੀਂ ਹੱਥ ਜੋੜੇ ਇਹਨੇ ਉਹਦੀ ਮਾਂ ਨੂੰ ਬਾਲਾਂ ਤੋਂ ਤੋਕੇ ਗਲੀ ਚ ਉਹ ਤੇ ਸੜਕ ਤੇ ਛੁੱਟਿਆ ਉਹ ਵੀਡੀਓ ਸਾਡੇ ਕੋਲ ਵਾ ਅਸੀਂ ਸਾਰਿਆਂ ਕੋ ਗਏ ਅਸੀਂ ਥਾਣੇ ਵਾਲਿਆਂ ਨੂੰ ਦਿਖਾਈ ਵੀਡੀਓ ਕਿ ਆਹ ਵੇਖੋ ਇਹ ਮਾਰਦੇ ਪਿਆ ਸਾਡੀ ਮਾਂ ਨੂੰ ਉਹਦਾ ਕੋਈ ਥਾਣੇ ਵਾਲੇ ਸਾਡੀ ਸੁਣਵਾਈ ਕਰਦੇ ਸੀ ਉਹ ਰੋਜ਼ ਕਹਿੰਦੇ ਸੀ ਸ਼ਾਮੀ ਫੈਸਲਾ ਕਰਦੇ ਆ ਸਵੇਰੇ ਫੈਸਲਾ ਕਰਦੇ ਆ ਅੱਜ 15 ਦਿਨ ਹੋ ਗਏ ਸਾਡਾ ਕੋਈ ਫੈਸਲਾ ਨਹੀਂ ਕਰਦੇ ਉਹ ਵੀ ਕਹਿੰਦਾ ਸੀ ਵੀ ਮੈਂ ਤਾਂ ਫੈਸਲਾ ਕਰਦਾ ਹਾਂਗਾ ਕੌਣ ਆ ਜਿਸ ਵੀ ਗੋਲੀ ਮਾਰੀ ਹੈ ਕਿਹਦਾ ਬੰਦਾ ਆ ਚਾਰ ਪੰਜ ਬੰਦੇ ਆਏ ਆ ਨਾਲ ਜਸਬੀਰ ਸੀ ਨਾਲ ਉਹਦਾ ਕੁਦਾ ਸੀ ਕੁਦਾਗੇ ਨਹੀਂ ਹੋਇਆ ਕੁਦੇ ਨੇ ਲਾ ਕੇ ਕਲੋ ਕੇ ਇਹਨਾਂ ਨੇ ਗੋਲੀ ਮਰਵਾਈ ਆ ਇਹਨਾਂ ਮਾਂ ਨੂੰ ਮਾਰਿਆ ਸਲੱਗਰ ਮਾਰਿਆ ਪਿਓ ਨੂੰ ਵੀ ਸਲੱਗਰ ਮਾਰਿਆ ਉਹਨਾਂ ਨੇ ਕਿਹਾ ਉਹ ਆਪਣੇ ਪੁੱਤਰ ਦੇ ਥੱਲੇ ਵਾਲ ਹੀ ਛਡਾਉਂਦੇ ਰਹਿ ਗਏ ਵਾਲ ਉਹਨਾਂ ਨੇ ਸਮਝਿਆ ਕਿ ਉਹਨਾਂ ਮਾਂ ਫੜੇ ਇਹਨਾਂ ਨੇ ਕੋਨ ਨੂੰ ਨਹੀਂ ਪਤਾ ਥਲੇ ਉਹਨਾਂ ਨੇ ਗੋਲੀ ਵੀ ਮਾਰਤੀ ਆ ਉਹ ਜਦੋਂ ਨੇ ਕਿਹਾ ਮੰਮੀ ਮੈਨੂੰ ਗੋਲੀ ਵੱਜ ਗਈ ਉਹ ਫੇਰ ਭੱਜ ਕੇ ਗੋਲੀ ਮਾਰ ਕੇ ਫੇਰ ਉਹਨਾਂ ਨੇ ਆਪਣੇ ਬੂਏ ਦੇ ਅੱਗੇ ਕੈਮਰੇ ਜਿਹੜੇ ਲੱਗੇ ਸੀ ਉਹ ਵੀ ਲਾ ਕੇ ਲਾ ਗਏ ਉਹਨਾਂ ਨੇ ਬੂਏ ਜਿੱਦੜੇ ਮਾਰ ਕੇ ਭੱਜ ਗਏ ਆ ਇਹ ਜੀ ਉਹ ਕਹਿੰਦੇ ਸੀ ਅਸੀਂ ਆ ਸਾਡੀ ਸਰਕਾਰ ਆ ਸਾਡੀ ਪਾਰਟੀ ਆ ਅਸੀਂ ਇਹਨਾਂ ਨੂੰ ਮਰਵਾਉਣਾ ਹੀ ਮਰਵਾਉਣਾ ਵਾ ਉਹਨੋਂ ਕਹਿੰਦੇ ਸੀ ਇਹਨਾਂ ਦੇ ਸਾਰੇ ਮਾਰਨੇ ਆ ਉਹ ਸ਼ਰਿਆਮ ਕਹਿੰਦੇ ਆ ساری ਦੁਨੀਆ ਦੇ ਸਾਹਮਣੇ ਉਹ ਕਹਿੰਦੇ ਅਸੀਂ ਇਹਨਾਂ ਨੂੰ ਮਾਰਨਾ ਉਹ ਕਹਿੰਦੇ ਮਾਰ ਦੇਣਾ ਵਾ ਅਸੀਂ ਅਸੀਂ ਨਹੀਂ ਇਹਨਾਂ ਨੂੰ ਛੱਡਣਾ। ਭਾਜੀ ਦੇਖੋ ਸਾਨੂੰ ਕੋਈ ਨਿਆਹ ਦਵਾਓ। ਕੋਈ ਨਾ ਨਿਆਹ ਦਵਾਓ ਸਾਡੇ ਬੱਚਾ ਬਿਆਨਦਰ ਇੱਕ ਤੇ ਅੱਗੇ ਹੀ ਬੱਜੀ ਆ। ਇਹਦੇ ਸਾਰੇ ਤੇ ਅਸੀਂ ਜਿੰਦੇ ਸਾਂ। ਸਾਡਾ ਵਿਪਾਦਤਾ ਇਹਨਾਂ ਨੇ ਮੰਜੇ ਤੇ ਦੱਸੋ ਅਸੀਂ ਕਿੱਧਰ ਨੂੰ ਜਾਈਏ। ਨਾ ਸੁਣਿਕੇ ਨੀ ਕਿ ਉਹਰੇ ਬੱਚੇ ਆ। ਮੈਂ ਸਮਝਦਾ ਵੀ ਅੱਜ ਦੀ ਜਿਹੜੀ ਇਹ ਘਟਨਾ ਕਵਾਲਪੱਡੀ ਵਿੱਚ ਵਾਪਰੀ ਹੈ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਐਮਐਲਏ ਡਾਟਰ ਜਸਵੀਰ ਸਿੰਘ ਸੰਧੂ ਦਾ ਆਪਣੇ ਆਪ ਉਹਦਾ ਸਾਲਾ ਕਹਿੰਦਾ ਹੈ ਪਤਾ ਨਹੀਂ ਉਹ ਸਾਲਾ ਜਾਂ ਕੋਤੀ ਸਾਲਾ ਰੱਬ ਜਾਣੇ ਉਹਦੇ ਵੱਲੋਂ ਔਰ ਉਹਦੇ ਇੱਕ ਸਾਥੀ ਉਪਰੀਤ ਮਦਾਨ ਵਾਲੋਂ ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੇ ਜ਼ਵਾਰ ਦਾ ਇੰਚਾਰਜ ਵੀ ਦੱਸਦਾ ਹੈ ਅੱਜ ਬੜੇ ਸਰੇ ਆਮ ਇਲਾਕੇ ਤੇ ਜਾ ਕੇ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਔਰ ਮੈਂ ਸਮਝਦਾ ਵੀ ਇਹ ਆਮ ਆਦਮੀ ਪਾਰਟੀ ਦੀ ਜੋ ਕਿ ਆਪਣੇ ਆਪ ਨੂੰ ਬਦਲਾਅ ਦਾ ਕਹ ਕੇ ਐਸ ਵੀ ਅਸੀਂ ਪੰਜਾਬ ਦੇ ਵਿੱਚ ਨਵਾਂ ਬਦਲਾਅ ਲਿਆਵਾਂਗੇ ਇਹ ਕਿਹਦਾ ਬਦਲਾਅ ਆ ਰਿਹਾ ਹੈ ਵੀ ਜਿਹੜੇ ਲਗਾਤਾਰ ਆ ਵੀ ਜਿਹੜੇ ਜ਼ਿੰਮੇਵਾਰ ਬੰਦੇ ਨੇ ਗੋਲੀਆਂ ਚਲਾ ਰਹੇ ਨੇ ਉਹ ਲੋਕਾਂ ਨੂੰ ਮਾਰ ਰਹੇ ਨੇ ਔਰ ਅੱਜ ਦੇਖੋ ਪਰਿਵਾਰ ਦਾ ਕੀ ਬੁਰਾ ਹਾਲ ਹੈ ਔਰ ਇਸ ਲੜਕਾ ਬੜੀ ਕ੍ਰਿਟੀਕਲ ਕੰਡੀਸ਼ਨ 'ਚ ਹੈ ਔਰ ਮੈਂ ਸਮਝਦਾ ਵੀ ਇਸ ਦੀ ਜੰਨੀ ਵੀ ਨਿੰਦਿਆ ਔਰ ਕਿਹਦੀ ਕੀਤੀ ਜਾਵੇ ਥੋੜੀ ਆ ਔਰ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਮੀਡੀਆ ਦੇ ਮਾਧਮ ਨਾਲ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਬਿਨਾ ਕਿਸੇ ਸਰਕਾਰ ਦੇ ਪ੍ਰੈਸ਼ਰ ਤੋਂ ਆਕੇ ਜੋ ਕਾਨੂੰਨੀ ਕਰਵਾਈ ਬੰਦੀ ਹੈ ਉਹ ਕੀਤੀ ਜਾਵੇ ਤਾਂ ਕਿ ਵੀ ਇਸ ਪਰਿਵਾਰ ਨੂੰ ਸਾਬ ਮਿਲ ਸਕੇ ਉਸ ਦੇ ਰਿਸ਼ਤੇਦਾਰ ਵੀ ਹੈ ਉਹਨਾਂ ਦੇ ਸਪੋਰਟਰ ਵੀ ਆ ਔਰ ਉਹ ਇਹੀ ਗੱਲ ਕਹਿੰਦੇ ਸਨ ਵੀ ਸਾਨੂੰ ਐਮਐਲਏ ਦੀ ਸ਼ਹਿਵ ਆ ਸਰਕਾਰ ਸਾਡੀ ਆ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ ਕਾਨੂੰਨ ਨੂੰ ਛਿੱਕੇ ਟੰਗਿਆ ਹੋਇਆ ਇਹਨਾਂ ਨੇ ਔਰ ਗੁੰਡਾਗਰਦੀ ਕਰਦੇ ਨੇ ਔਰ ਲੋਕਾਂ ਨੂੰ ਡਰਾਉਂਦੇ ਨੇ ਵੀ ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤੇ ਤੁਹਾਡੇ ਨਾਲ ਗਾਂ ਵੀ ਚਾਇ ਨਿਯਾਜ ਪਰਚੇ ਜਿਹੜੇ ਦਰਜ ਕੀਤੇ ਜਾ ਸਕਦੇ ਆ ਲਗਾਤਾਰ ਨਜ਼ਰ ਆ ਰਿਹਾ ਲਗਾਤਾਰ ਲੋਕੀ ਦੇਖੋ ਜੀ ਜਿਦੋਂ ਦੇ 2 ਸਾਲ ਹੋ ਗਏ ਸਰਕਾਰ ਬਣੀ ਨੂੰ ਕਾਨੂੰਨ ਉਹ ਸਾਰਾ ਬੁਰਾ ਹਾਲ ਹੈ ਔਰ ਪਹਿਲਾਂ ਦੇ ਕਹਿੰਦੇ ਸਨ ਗੈਂਗਸਟਰ ਜਿਹੜੇ ਆ ਉਸ ਮਾਹੌਲ ਖਰਾਬ ਕਰ ਰਹੇ ਨੇ ਹੋਰ ਤੇ ਮੌਜੂਦਾ ਸਰਕਾਰ ਦੇ ਚੁਣੇ ਨਮਾਇंदे ਮਾਹੌਲ ਖਰਾਬ ਕਰ ਰਹੇ ਨੇ ਇਹ ਬਦਲਾਅ ਨਹੀਂ ਸਿਰ ਬਦਲੇ ਦੀ ਜਿਹੀ ਰਾਜਨੀਤੀ ਕੀਤੀ ਜਾ ਰਹੀ ਹੈ ਲੱਗਦਾ ਤੁਹ ਵੀ ਸੀਪੀ ਸਾਹਿਬ ਕਹਿ ਰਹੇ ਹੋਣਾ ਕਿ ਸਿੱਧੂ ਸਾਹਿਬ ਦੀ ਸ਼ੰਕਾ ਹੈ ਜੀ ਵੀ ਸਰਕਾਰ ਐਮਐਲ ਮੌਜੂਦਾ ਐਮਐਲਏ ਸਰਕਾਰ ਦਾ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇਗਾ ਲੇਕਿਨ ਅਸੀਂ ਇਹ ਸਮਝਦੇ ਆਂ ਵੀ ਸਾਡੇ ਅਮਰਸਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਬਹੁਤ ਹੀ ਇਮਾਨਦਾਰਤ ਬਹੁਤ ਵਧੀਆ ਨੇ ਔਰ ਉਹ ਕਿਸੇ ਦਬਾਅ ਵਿਚ ਆਣਗੇ ਨਹੀਂ ਪੂਰੀ ਆਸ ਰਹੀ ਸਾਨੂੰ ਮੇਰੀ ਸਮਝ ਲਓ ਜੀ ਜ਼ਿੰਦਗੀ ਦੀ ਬੜੀ ਵੱਡੀ ਗਲਤੀ ਸੀ ਔਰ ਮੈਂ ਬੜੇ ਠੀ ਇਹੋ ਜੀ ਪਾਰਟੀ ਨੂੰ ਇਹੋ ਜੀ ਸਰਕਾਰ ਨੂੰ ਛੱਡ ਦਿੱਤਾ ਕਿਉਂਕਿ ਸਰਕਾਰ ਨੂੰ ਛੱਡਣਾ ਬੜਾ ਆਖਾ ਹੁੰਦਾ ਹੈ ਲੇਕਿਨ ਸਰਕਾਰ ਦੀ ਨੀਤੀਆਂ ਵੇਖ ਕੇ ਔਰ ਖਾਸ ਕਰਕੇ ਐਮਐਲਐਸ ਸਾਹਿਬ ਦਾ ਆਲਦ ਵਾਲਾ ਵੇਖ ਕੇ ਮੈਂ ਇਸ ਪਾਰਟੀ ਨੂੰ ਜਿਹੜੀ ਆ ਅਲਵਿਦਾ ਕਿਹਾ ਸੀ ਭਾਈ ਇਹ ਕੀ ਗੱਲ ਹੋਈ ਜੀ ਮੇਰਾ ਨਾਮ ਦੀਪਕ ਮਲੋਤਰਾ ਜੀ ਜਨਾਬ ਇਹ ਇਹ ਮੇਰਾ ਸਾਲਾ ਹੋਇਆ ਜੀ ਇਹ 2-3 ਦਿਨ ਹੋ ਗਏ ਆ ਪਹਿਲੋ ਵੀ ਇਹਨਾਂ ਨੂੰ ਰਾਈ ਨਵੇਂ ਵਾਸਤੇ ਕਿੰਨੇ ਦਿਨਾਂ ਦੇ ਕਹਿ ਨਹੀਂ ਪਰ ਇਹ ਰਾਈ ਨਵੇਂ ਵਾਸਤੇ ਬੁਲਾਉਂਦੇ ਸਾਨੂੰ ਪੇ ਹੀ ਸਾਨੂੰ ਤੇ ਡਰ ਰਹੀ ਕਿ ਦੇ ਉੱਤੇ ਜਾ ਕੇ ਵੀ ਸਾਡੇ ਗੋਲੀਆਂ ਨਾ ਮਾਰਦੇ ਨੇ ਉਹੀ ਗੱਲ ਹੋਈ ਇਹਨਾਂ ਨੇ ਘਰ ਦੇ ਬਾਹਰ ਆ ਗਏ ਪੰਜ-ਛੇ ਤੋਂ ਮੁੰਡੇ ਗੱਡੀ ਜਾਏ ਆ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਮੰਮੀ ਦੇ ਵੀ ਹੱਥੀਪੇ ਆ ਡੈਡੀ ਦੇ ਵੀ ਹੱਥੀਪੇ ਆ ਗੋਲੀ ਮਾਰੀ ਕਿੰਨੇ ਆ ਦੱਸੋ ਗੋਲੀ ਸਾਰੇ ਉਹਨਾਂ ਦੇ ਨਾਲ ਡਾਕਟਰ ਜਸਪੀਰ ਦਾ ਜਿਹੜਾ ਸਾਲਾ ਨਾ ਉਹ ਮੁੰਡੇ ਲੈ ਕੇ ਆਇਆ ਉਹਨਾਂ ਜੋ ਮੁੰਡਿਆਂ ਨੇ ਗੋਲੀਆਂ ਮਾਰੀਆਂ ਵ ਅਹੀ ਆਪ ਮੋਕੇ ਤੇ ਨਹੀਂ ਜਿਨੇ ਵਜਿਓ ਉਹਨੇ ਸਾਨੂੰ ਸਾਰੀ ਗੱਲ ਦੱਸੀ ਉਹਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਕਿਸੇ ਰਾਜਨੀਤਿਕ ਪਾਰਟੀ ਤੋਂ ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿਦ ਨਾਲ ਹੋਇਆ ਜੀ ਡਾਕਟਰ ਜਸਪੀਤ ਦੀ ਡਾਕਟਰ ਜਸਬੀਰ ਦੀ ਸ਼ੈਣਾ ਪੁਨੀਤ ਵਾ ਪੁਨੀਤ ਪੁਨੀਤ ਹੈਗਾ ਉਹਨੇ ਨਾਲ ਦੇ ਬੰਨੇ ਸਾਡੇ ਘਰ ਦੇ ਨਾਲ ਦਫਤਰ ਬਣਾਇਆ ਜੀ ਆਮ ਆਦਮੀ ਪਾਰਟੀ ਦਾ ਉਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਨੂੰ ਇਹ ਚ ਲਵੇੜਦਾ ਫਿਰਦਾ ਵਾ ਕਹਿੰਦਾ ਸਾਡੀ ਸਰਕਾਰ ਵਾ ਅਸੀਂ ਤੁਹਾਨੂੰ ਵੇਖ ਲਾਂਗੇ ਤੁਸੀਂ ਕੀ ਕਰ ਸਕਦੇ ਹੋ ਸਾਡਾ ਪੁਨੀਤ ਕੌਣ ਹੈਗਾ ਪੁਨੀਤ ਸਰ ਇਲੈਕਸ਼ਨ ਲੜਨ ਨੂੰ ਫਿਰਦਾ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਤੇ ਕੀ ਹੋ ਤੁਸੀਂ ਮੰਗ ਕੀ ਕਰਦੇ ਹੋ ਸਰ ਸਾਡੀ ਮੰਗ ਹੈਗੀ ਹੈ ਜਿਹੜੇ ਦੋਸ਼ੀ ਆ ਜਿਹੜੇ ਦੋਸ਼ੀ ਆ ਇਹਨਾਂ ਨੂੰ ਉਹਨਾਂ ਨੂੰ ਫੜਿਆ ਜਾਵੇ ਕਾਰਵਾਈ ਕੀਤੀ ਜਾਏ ਪਰਚਾ ਦੇਣ ਤੇ ਜੋ ਬੰਦੀ ਕਾਰਵਾਈ ਉਹਨਾਂ ਦੇ ਕੀਤੀ ਜਾਏ ਸਾਨੂੰ ਇਨਸਾਫ ਦਿੱਤਾ ਜਾਵੇ ਕਿਤੇ ਪੁਲਿਸ ਨਹੀਂ ਗਈ ਮੌਕੇ ਤੋਂ ਹੁਣ ਜਾ ਕੇ ਪੁਲਿਸ ਨੇ ਵੇਖਿਆ ਸਾਰੀ ਵੈਰੀਫਿਕੇਸ਼ਨ ਕੀਤੀ ਆ ਕੈਮਰਿਆਂ ਦੇ ਵਿੱਚ ਇਹਨਾਂ ਦੇ ਰਿਕਾਰਡਿੰਗ ਉੱਥੇ ਡੀਵੀਆਰ ਇਹਨਾਂ ਦੇ ਅੰਦਰ ਕਮਰੇ 'ਚ ਪਿਆ ਹੋਆ ਸਾਨੂੰ ਤੇ ਡਾਰਾ ਵੀ ਉਹ ਡੀਵੀਆਰ ਨਾਲ ਅੰਦਰੋਂ ਕੈਪ ਕਰ ਦੇਣ ਉਹਦੇ ਵਿੱਚ ਸਾਰੀ ਵੀਡੀਓ ਆਈ ਹੋਣੀ ਇਹਨਾਂ ਦੀ ਠੀਕ ਹੈ ਇਹ ਇਹ ਹੀ ਬੰਨੇ ਦਬਾ ਲਿਆ ਜਿਹੜਾ ਉਹ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਇਹ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ ਜੀ ਸਰ ਹਾਂ ਜੀ ਸਾਜਰ ਨੇ ਸਾਜਰ ਹੈ ਜੀ ਕੋਈ ਲੜਾਈ ਹੋਈ ਹੈ ਇਹਨਾਂ ਦੀ ਕੋਈ ਗੱਡੀ-ਗੁੱਡੀ ਲਾਂਤੂ ਕੋਈ ਲੜਾਈ ਹੋਈ ਹੈ ਤੇ ਇੰਦਰਜੀਤ ਦੱਸ ਰਿਹਾ ਕੋਈ ਇੰਦਰਜੀਤ ਨਾਂ ਦਾ ਬੰਦਾ ਜਿਸ ਨਾਲ ਇਹਦੀ ਲੜਾਈ ਹੋਈ ਹੈ ਜੀ ਤੇ ਉਸੇ ਦੇ ਸਬੰਧ ਦੇ ਵਿੱਚ ਜਿਹੜਾ ਹੁਣ ਉਹ ਸਟੇਟਮੈਂਟ ਲਾ ਕੇ ਕੋਈ ਜੋ ਵੀ ਕਰਵਾਇਆ ਤੁਹਾਨੂੰ ਦੱਸਾਂ ਇੰਦਰਜੀਤ ਕਿਸੇ ਐਮਐਲਏ ਨਾਲ ਰਿਸ਼ਤੇ ਆ ਰਹੇ ਜੀ ਇਹਦੇ ਬਾਰੇ ਅਸੀਂ ਅਜੇ ਨਹੀਂ ਕੁਝ ਕਹਿ ਸਕਦੇ ਸਾਨੂੰ ਪਤਾ ਲੱਗੇਗਾ ਸਿਰਫ ਇਹਨਾਂ ਇੰਦਰਜੀਤ ਦੱਸਿਆ ਉਹਦਾ ਸਨ ਆਫ ਦੂਜਾ ਤੇ ਸਾਰਾ ਪਤਾ ਕਰਕੇ ਜੋ ਵੀ ਹੋ ਜਿਹਨਾਂ ਦੀ ਕੋ ਗੱਡੀ ਇੱਥੇ ਲੱਗੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਆ ਕਿਤੇ ਗੱਡੀ ਜਿਹੜੀ ਧੁੰਦੇ ਆ ਜੀ ਆਫਿਸ ਉੱਥੇ ਕੋ ਆਪਣਾ ਇਹਦਾ ਇੰਦਰਜੀਤ ਦਾ ਜੀ ਜੋ ਇਹਨਾਂ ਨੇ ਦੱਸਿਆ ਉਹਦੇ ਤੋਂ ਇਹਨਾਂ ਦੀ ਕੋਈ ਹੋਈ ਹੈ ਫਿਰ ਹਾਲਾਤ ਦੀ ਸਾਜਨ ਦੀ ਹਾਲ ਕਿਸਨ ਦੀ ਠੀਕ ਹੈ ਜੀ ਜੇ ਠੀਕੇ ਜੀ ਹਾਲ ਤੱਕ ਜਿਹੜਾ ਮਟਕਰ ਰਿਹਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਪਰਚਾ ਜਿਸ ਤਰ੍ਹਾਂ ਕਰਦੇ ਆ ਪਰ ਸਟੇਟਮੈਂਟ ਲੈ ਰਹੇ ਆ ਜੀ ਉਹ ਸਟੇਟਮੈਂਟ ਲੈ ਰਹੇ ਸਟੇਟਮੈਂਟ ਲੈ ਕੇ ਉਹਨਾਂ ਕੇ ਸਰ ਕਿੰਨੇ ਗਨ ਸ਼ਾਟ ਫਾਇਰ ਹੋਇਆ ਸੀ ਇਹਦੇ ਬਾਰੇ ਹਜੇ ਦੀ ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਸਟੇਟਮੈਂਟ ਲੈ ਕੇ ਨਾ ਸ ਇਹ ਗੋਲੀ ਕਿੱਥੇ ਲੱਗੀ ਸਾਜੰਦੇ ਸਰ ਪਰਵਾਹ ਲਾਤ ਤੇ ਲੱਗੀ ਹੈ ਜੀ ਪਰਵਾਹ ਪਰ ਨਲਾਂ ਦੇ ਵਿੱਚ ਨਾ ਪਰਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਧਾਇਕ ਤੇ ਸਾਡੇ ਵੱਲੋਂ ਜਿਹੜਾ ਸਾਰਾ ਕੁਛੇ ਘਟਨਾ ਨੂੰ ਜਿਹੜਾ ਇੰਦਰਜੀਤ ਨੇ ਇਹਨਾਂ ਨੇ ਦੱਸਿਆ ਜਿਹੜਾ ਵੀ ਹੈ ਗਲਪਰੇਟਾ ਉੱਤੇ ਉੱਤੇ ਐਕਸ਼ਨ ਹੋਏਗਾ ਉੱਤੇ ਉੱਤੇ ਕਿਸੇ ਸਟਰੋਨ ਲੱਗਾ ਹੁਣ ਇਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ ਬਿਲਕੁਲ ਜੀ ਕੋਈ ਪ੍ਰੈਸ਼ਰ ਨਹੀਂ ਜੀ ਇਹਦੇ ਚਾਹੋ ਜੀ ਕੋਈ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਕੋਈ ਵੀ ਪਰਦਾਸ਼ ਹਾਂ ਉਹ ਕੈਮਰੇ ਵੀ ਲੱਗੇ ਹੋਏ ਹਾਂ ਉਹ ਸਾਰਾ ਅਸੀਂ ਉੱਥੇ ਟੀਮਸ ਲੱਗੀਆਂ ਨੇ ਉਹ ਸੀਸੀਟੀਵੀ ਦੀ ਫੁਟੇਜ ਵਗੈ ਜਿਹੜੇ ਵੀ ਹੋਣਗੇ ਸਾਰੇ ਬੁੱਕ ਕੀਤੇ ਜਾਣਗੇ। ਇਹ ਹਜੇ ਇੱਕ ਸਰ ਕੋਈ ਮਾਮਲਾ ਦਰਚ ਕੀਤਾ ਗਿਆ ਹੈ। ਮਾਮਲਾ ਸਟੇਟਮੈਂਟ ਲਿਖ ਰਹੇ ਆ ਜੀ ਉਹ ਤਾਂ ਫਾਦਰ ਦੀ ਸਟੇਟਮੈਂਟ ਲਿਖ ਰਹੇ ਆ। ਜੀ। ਉਹ ਚੱਲ ਰਹੀ ਹੈ ਬਸ ਸਟੇਟਮੈਂਟ ਹੈ ਜਸਟ ਉਹਨਾਂ ਨੂੰ ਲੱਗਾ ਪਤਾ ਸੀ ਆ ਗਏ ਹੁੰਦੇ। ਸਟੇਟਮੈਂਟ ਲੈ ਕੇ ਜੋ ਕਾਰਵਾਈ ਹੋਈ ਉਹ ਇੰਦਰਜੀਤ ਬਈ ਸਰ ਇਸ ਮਾਮਲੇ ਵਿੱਚ। ਬਈ ਤਾਂ ਤੁਹਾਨੂੰ ਮੈਂ ਦੱਸਿਆ ਜੀ ਹਜੇ ਤਾਂ ਸਾਨੂੰ ਪਤਾ ਹੀ ਤੁਹਾਨੂੰ ਮੈਂ ਬਾਰੇ ਉਹ ਦੱਸ ਰਿਹਾ ਮੈਂ ਜਸਟ ਪਤਾ ਹੀ ਲੱਗਾ ਕਿ ਜਿੰਨਾ ਕੁ ਟਾਈਮ ਤੁਹਾਨੂੰ ਆਇਆ ਵਾ ਇੰਨਾ ਕੁ ਟਾਈਮ ਹੀ ਮਿਲੂਆ। ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ ਜਸਟ ਸਿਰਫ ਇਹਨਾਂ ਨੇ ਇੰਦਰਜੀਤ ਦਾ ਨਾਲ ਸਾਥੀ ਵੀ ਸੀ ਹਾਂ ਕਿ ਦੋ ਚਾਰ ਬੰਦੇ ਦੇ ਨਾਲ ਹੋਰ ਸੀਗੇ ਹਾਂਜੀ ਉਹ ਵੀ ਸਾਰਾ ਪਤਾ ਕਰਾਂਗੇ ਜੀ ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ ਪੁਲਿਸ ਵਾਲੇ ਇਛਾ ਪੂਰਾ ਮਿਲੇਗਾ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਠੀਕ ਥੈਂਕ ਯੂ ਜੀ ਆਹ ਦੇ ਗੋਲੀਆਂ ਮਾਰ ਕੇ ਨਲਜ ਮੇ ਨਾਲ ਹੀ ਦਫਤਰ ਬਣਿਆ ਵਾ ਮੰਮੀ ਦੇ ਵੀ ਉਹਨਾਂ ਨੇ ਚਪੇੜ ਮਾਰੀ ਸਲੱਗਰ ਮਾਰੇ ਡੈਡੀ ਦੇ ਨੀਲ ਪਏ ਹੋਏ ਆ ਤੁਸੀਂ ਦੇਖ ਸਕਦੇ ਹੋ ਕਿ ਉਹ ਚਾਰ ਪੰਜ ਜਣੇ 10 ਜਣੇ ਹੈਗੇ ਸੀਗੇ ਨਾਲ ਕੁਦਾ ਹੀ ਕੁਦਾ ਦਰਵਾਜੇ ਨੂੰ ਲੋਕ ਲਾ ਕੇ ਭੱਜ ਗਿਆ ਉਹਦੇ ਘਰ ਕੈਮਰੇ ਲੱਗੇ ਤੇ ਕੈਮਰੇ ਚ ਸਾਰੀ ਰਿਕਾਰਡਿੰਗ ਹੋਈ ਹੋਈ ਆ ਉਹਨੇ ਹੋਏ ਮੇਰੀ ਤਾਂ ਬੇਲਾ ਲੜਾਈ ਹੋਈ ਉਹਦੇ ਵੀ ਵੀਡੀਓ ਵਿੱਚ ਚਪੇੜ ਮਾਰੀ ਮਾਕੇ ਤੇ ਪੁਲਿਸ ਆਈ ਆ ਜੀ ਪੁਲਿਸ ਆਈ ਆ ਹੋਏ ਲੈ ਕੋਈ ਕੀਤਾ ਉਹ ਉਹਨੇ ਜੱਟ ਬਾਕੀ ਇਹ ਗਾਮ ਕੀ ਲਾਂਦੇ ਆਂ ਪਾਰਟੀ ਦੀ ਸਾਨੂੰ ਬਾਹਰ ਦੇ ਗਾਂਚ ਵੀ ਖਤਰਾ ਵਾ ਉਹ ਧਮਕੀਆਂ ਲਾਂਦਾ ਛਰੇ ਆਂ ਮੈਂ ਤੇਰਾ ਸਾਰਾ ਟੱਬਰ ਮਾਰਦੇ ਨਾ ਮੈਂ ਕੀ ਕਰਾਂਗੀ ਮੈਂ ਕਿੱਥੇ ਜਾਵਾਂਗੀ ਸਰਕਾਰ ਇਹ ਮੈਂ ਵੀ ਆ ਐਮ ਐਮ ਐਲ ਏ ਦੇ ਸਹਤ ਕੰਮ ਹੁੰਦੇ ਆ ਰਵਾ ਹਾਏ ਕਦੀ ਆਪ ਕਿਸੇ ਕੋਲ ਜਾਣੇ ਕਿਸੇ ਕੋਲ ਜਾਣੇ ਫੈਸਲਾ ਕਰਾ ਦੂ ਸਲਤਾਨੀਆਂ ਲੈਂਦੇ ਆਂ ਆਹ ਜੀ ਕੀ ਗੱਲ ਹੋਈ ਆ ਜੀ ਮਿਲ ਦੇ ਸਾਹਮਣੇ ਆ ਤੇ ਇਹਨਾਂ ਦੀ ਇੱਕ ਦਿਨ ਨਾ ਗੱਡੀ ਤੋਂ ਨਾ ਗਾਗ ਨੇ ਗੱਡੀ ਲਾਈ ਤੇ ਇਹਨਾਂ ਦਾ ਮਤਲਬ ਉਹ ਸਾਡੇ ਦਵਾਰ ਕੀ ਇਦਾਂ ਲੜਾਈ ਬਾਸ਼ੰਦਾ ਦਾ ਕੰਮ ਆ ਉਹਦਣੇ ਉਹਦਣ ਵੀ ਇਹਨੇ ਸਾਨੂੰ ਕੁੱਟਿਆ ਵਾ ਉਹਨੇ ਕੀ ਇਹਦਾ ਨਾਂ ਨਹੀਂ ਨਕੋਲੀਆਂ ਮਾਰ ਦੇਣੀਆਂ ਵਾ ਸਾਨੂੰ ਨਾ ਪਹਿਲਾਂ ਵੀ ਮੈਨੂੰ ਮਹੀਨਾ ਪਹਿਲਾਂ ਧਮਕੀਆਂ ਲਾਤੀਆਂ ਸੀ ਵੀ ਮੈਂ ਤੇਰੇ ਪੁੱਤ ਦੇ ਡੇਲੇ ਕੱਢਣੇ ਹਾਂ ਮੈਂ ਤੇਰੇ ਪੁੱਤ ਨੂੰ ਗੋਲੀਆਂ ਮਾਰਨੀਆਂ ਹੀ ਮਾਰਨੀਆਂ ਵਿੱਚ ਇਹ ਤੁਹਾਡੇ ਸਾਰੇ ਟੱਬਰ ਨੂੰ ਗੋਲੀਆਂ ਮਾਰਨ ਦੱਸੋ ਝਗੜੇ ਦਾ ਕਾਰਨ ਝਗੜੇ ਦਾ ਕਾਰਨ ਸੀ ਗਾਹ ਕਾਇਆ ਗਾਹ ਨੇ ਗੱਡੀ ਵੀ ਸਾਡੇ ਬੂਵੇ ਗਾੜੀ ਲਾਈ ਕਿ ਉਹ ਅਸੀਂ ਜਗਾ ਖਰੀਦੀ ਆ ਤੇ ਉੱਥੇ ਗੱਡੀ ਲੱਗੀ ਸੀ ਉਹ ਕਹਿੰਦਾ ਇੱਥੇ ਗੱਡੀ ਕਿਉਂ ਲਾਈ ਆ ਤੁਸੀਂ ਉਹ ਤਾਂ ਮਕਾਨ ਹੈ ਕੀ ਹੈ ਉਹ ਤਾਂ ਮਕਾਨ ਨਹੀਂ ਹੈ ਗਾਹ ਉਹ ਸਾਡੀ ਜਗ੍ਹਾ ਟੀ ਜਗ੍ਹਾ ਦਫਤਰ ਉਹ ਕਰਦਾ ਫਿਰ ਉੱਥੇ ਉਹਦੇ ਭਰਾ ਕੋ ਖਰੀਦੀ ਆਪਾਂ ਜਗ੍ਹਾ ਉਹਦਾ ਵਿੱਚ ਕੋਈ ਉਹਨੇ ਦਫਤਰ ਬਣਾਇਆ ਵਾ ਆਮ ਆਦਮੀ ਪਾਰਟੀ ਆਮ ਪਾਰਟੀ ਦਾ ਦਫਤਰ ਬਣਾਇਆ ਉਹਨੇ ਆਪਣੇ ਘਰ ਦੇ ਵਿੱਚ ਆਪ ਪਾਰਟੀ ਦਾ ਦਫਤਰ ਬਣਾਇਆ ਵਾ ਉਹਨੇ ਮੈਨੂੰ ਸ਼ਰੇਆਮ ਧਮਕੀਆਂ ਲਾਈਆਂ ਸੀ ਵੀ ਮੇਰੇ ਅੰਦਰ ਹੋੜਾ ਗੋਲੀयां ਮਾਰਦੀਆਂ ਮੈਂ ਤੇਰੇ ਮੁੰਡੇ ਨੂੰ ਇੱਕ ਤੇਰਾ ਮੁੰਡਾ ਅੱਗੇ ਵੱਜੀ ਆ ਮੈਂ ਦੂਜਾ ਤੇਰਾ ਮੁੰਡਾ ਵੱਜੀ ਕਰਕੇ ਅੱਜ ਰਾਜੀ ਨਾਵਾ ਹੋਣਾ ਸੀ ਤੇ ਰਾਜੀ ਨਾਵਾ ਆਪਾਂ ਕਿਹਾ ਵੀ ਚੱਲ ਕੱਲ ਕਰ ਲਾਂਗੇ ਨੇ ਬੜ ਜਾਵਾਂਗੇ ਬੜੇ ਦਿਨਾਂ ਦਾ ਅਸੀਂ ਰਾਜੀ ਨਾਵੀ ਲਈ ਤਿਆਰ ਹੋਏ ਸੀ ਪਰਾਨੂੰ ਨਹੀਂ ਪਤਾ ਵੀ ਇਹਨਾਂ ਨੇ ਜਿਹੜੀਆਂ ਧਮਕੀਆਂ ਲਾਈਆਂ ਉਹ ਸੱਚ ਕਰਨੀਆਂ ਆ ਹੱਲੇ ਬੈਠੇ ਹਾਂ ਅੱਜ ਉਹ ਚਰੇ ਚਰੇ ਉਹਨੂੰ ਬੋਲੇ ਗਏ ਨੇ ਖਿੱਚ ਕੇ ਸ਼ਰੀਆਮ ਕਹਿੰਦੇ ਆ ਸ਼ਰੀਆਮ ਪਾਰਟੀ ਦੀ ਸ਼ਰੀਆਮ ਓਕਾਰ ചേ ഒന്നെ വീടും ਮੇਰਾ ਨਾਮ ਮੋਨਿਕਾ ਹੈ ਮੈਂ 사જન ਦੀ ਵੱਡੀ ਭੈਣ ਆ ਤੇ ਉਹਨਾਂ ਦੀ ਇਹਨਾਂ ਦੀ ਥੋੜਾ ਦਿਨ ਪਹਿਲਾਂ ਹਫਤਾ ਖ ਹੋ ਗਿਆ ਵਾ ਇਹਨਾਂ ਦੀ ਲੜਾਈ ਹੋਈ ਸੀ ਸਾਡਾ ਵਾਸ਼ਿੰਗ ਸੈਂਟਰ ਦਾ ਕੰਮ ਹੈ ਗੱਡੀ ਵਾਲੇ ਨੇ ਆ ਕੇ ਗੱਡੀ ਸਾਡੇ ਬੂਏ ਦੇ ਅੱਗੇ ਲਾਈ ਆ ਸਿਰਫ ਇੱਕ ਹੈੱਡਲਾਈਟ ਅੱਗੇ ਸੀਗੀ ਬਸ ਹੁਣ ਇਹਨਾਂ ਨੂੰ ਬੋਲਣ ਦੇ ਉਹਨਾਂ ਤੋਂ ਬੜੇ ਗੱਡੀ ਵਾਲੇ ਜਿਹੜੇ ਧਵਾਨ ਆਂਦੇ ਆ ਉਹਨਾਂ ਨੇ ਗੱਡੀ ਆ ਕੇ ਲਾਈ ਉਹਨਾਂ ਨੂੰ ਨਹੀਂ ਪਤਾ ਮਾੜਾ ਜਿਹਾ ਦਫਤਰ ਸਾਡੀ ਕੰਧ ਦੇ ਨਾਲ ਹੀ ਆਮ ਪਾਰਟੀ ਦੇ ਬੰਦਿਆਂ ਦਾ ਵਾ ਉਹ ਗੱਡੀ ਥੋੜੀ ਜੀ ਹੋਰ ਕੋ ਅੱਗੇ ਲੱਗ ਗਈ ਜਿੱਥੋਂ ਲੜਾਈ ਉਸ ਟਾਈਮ ਵਧੀ ਉਸ ਤੇ ਉਸ ਤੇ ਮਰਦੀ ਲੜਾਈ ਇਹਨਾਂ ਨੇ ਕਿਨਾਂ ਦਾ ਇਹਨਾਂ ਦੀ ਲੜਾਈ ਹੋਈ ਬੈਸ ਬਸਾਈ ਹੋਈ ਕੁਦੇ ਉਹਨੇ ਜਿਹੜੇ ਬੰਦੇ ਦੇ ਘਰ ਚ ਦਫਤਰ ਬਣਿਆ ਆਮ ਪਾਰਟੀ ਦੇ ਬੰਦੇ ਦਾ ਉਹਨਾਂ ਨੇ ਮਤਲਬ ਕਿ ਇਹਨਾਂ ਦੀ ਗਾਲੀ ਗਲੋਚ ਹੋਇਆ ਮੰਮੀ ਨੇ ਵੀ ਉਹਦੇ ਥੱਪੜ ਮਾਰਤਾ ਉਹਨੇ ਮੰਮੀ ਦੇ ਜੋਰ ਸੀ ਥੱਪੜ ਮਾਰਤਾ ਇੱਥੋਂ ਹੱਥੋਂ ਪਾਈ ਹੋ ਗਈ ਇਹਨਾਂ ਦੀ ਕਿਉਂਕਿ ਜੇ ਇਹਦੀ ਮੰਮੀ ਦੇ ਥੱਪੜ ਮਾਰਿਆ ਤੇ ਉਹ ਨੈਚੁਰਲੀ ਹੱਥਾਂ ਚ ਮਤਲਬ ਕਿ ਹੋਏਗਾ ਹੀ ਗੱਲਬਾਤ ਇਹਨਾਂ ਦੀ ਲੜਾਈ ਝਗੜਾ ਹੱਥੋਂ ਪਾਈ ਹੋਗੇ ਉਸ ਟਾਈਮ ਸੁੱਲਾ ਸਫਾਈ ਹੋ ਗਈ ਠੀਕ ਹੈ ਇਹ ਕਹਿੰਦੇ ਵੀ ਤੁਹਾਡੇ ਉਸ ਟਾਈਮ ਇਹਨਾਂ ਦੀ ਸ਼ਾਂਤੀ ਹੋ ਗਈ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਲੋਬੀ ਅਸੀਂ ਕਿਹਾ ਵੀ ਸੁਲਾ ਸਫਾਈ ਕਰਾ ਦੋ ਇਹਨਾਂ ਦੀ ਸੁਲਾ ਸਫਾਈ ਕਰਾ ਦੋ ਫੈਸਲਾ ਕਰਾ ਦੋ ਰਾਜੀਨਾਮਾ ਕਰਵਾ ਦੋ ਆਮ ਪਾਰਟੀ ਦੇ ਜਿਹੜੇ ਐਮਐਲਏ ਜਿਹੜੇ ਵੀ ਵੱਡੇ ਅਫਸਰ ਹੈਗੇ ਸਾਰੇ ਆ ਗਏ ਜਿਹੜੇ ਆਮ ਪਾਰਟੀ ਦੇ ਬੰਦੇ ਵੀ ਸਾਰੇ ਇਹਨਾਂ ਦੀ ਲੱਗ ਗਈ ਦਫਤਰੇਗਾ ਤੁਹਾਡਾ ਜਸਵੀਰ ਨੂੰ ਨਾ ਕੋਈ ਗਏ ਇਹਨਾਂ ਦੇ ਨਾਲ ਦੇ ਦਫਤਰ ਚ ਕੀਤਾ ਵੀ ਚਲੋ ਭਾਈ ਹੁਣ ਜੋ ਵੀ ਹੋਇਆ ਸੁਲਾ ਸਫਾਈ ਕਰ ਲਵੋ ਰਾਜੀ ਡਾਕਟਰ ਜਸਵੀਰ ਦਾ ਸਾਲਾ ਹੈ ਕਹਿੰਦਾ ਮੈਂ ਸਾਲਾ ਵਾਂ ਮੈਂ ਪਰਚਾ ਲਗਾ ਕਰ ਪਰਚੇ ਹੀ ਕਰਾਣੇ ਆ ਤੁਹਾਡੇ ਦੇ ਉੱਤੇ ਸਾਰੇ ਟਬਰ ਦੇ ਉੱਤੇ ਪਰਚੇ ਕਰਾਣੇ ਆ ਜਿੱਥੋਂ ਲੜਾਈ ਵਧੀ ਫੇਰ ਅਸੀਂ ਕਿਹਾ ਵੀ ਚਲੋ ਕੋਈ ਨਹੀਂ ਭਾਈ ਸੁਲਾ ਸਵਾਈ ਕਰੋ ਅਸੀਂ ਰਾਜੀਨਾਮੇ ਵਾਸਤੇ ਸਾਰ ਜਗਾ ਗਏ ਇਹਨਾਂ ਦੇ ਆਮ ਪਾਰਟੀ ਦੇ ਬੰਦੇ ਆ ਕੋ ਪਰ ਇਹਨਾਂ ਨੇ ਰਾਜੀਨਾਮਾ ਨਹੀਂ ਕੀਤਾ ਕਹਿੰਦੇ ਕਰ ਲੈਣੇ ਕਰ ਲੈਣੇ ਅੱਜ ਟਾਲੀ ਜਾਂਦੇ ਹੀ ਕੱਲ ਟਾਲੀ ਜਾਂਦੇ ਹੀ ਕਰ ਲੈਣੇ ਕਰ ਲੈਣੇ ਉਸ ਤੋਂ ਬਾਅਦ ਆ ਹਫਤੇ ਬਾਅਦ ਉਹਨਾਂ ਨੇ ਉਹਨੂੰ ਮੁੰਡੇ ਨੂੰ ਹੁਣ ਘਰੋਂ ਖੜ ਕੇ ਉਹਨੂੰ ਧਮਕੀਆਂ ਕਿਤੇ ਲਾਉਂਦੇ ਰੇ ਆ ਉਹਨੇ ਮੁੰਡੇ ਨੇ ਘਰ ਆਪਣੇ ਦੱਸਿਆ ਨਹੀਂ ਵੀ ਮੈਨੂੰ ਲਾਉਂਦੇ ਘਰ ਦੇ ਵੀ ਪਰੇਸ਼ਾਨ ਹੋਣਗੇ ਤੇ ਉਹਨੇ ਕੀ ਕੀਤਾ ਵਾ ਉਹ ਘਰ ਹੀ ਬੈਠਾ ਸੀ ਇਸ ਟਾਈਮ ਵੀ ਉਹ ਘਰ ਹੀ ਇਕੱਲਾ ਹੀ ਤੇ ਮੰਮੀ ਪਾਪਾ ਸੀ ਮੇਰੇ ਕੋਲ ਤੇ ਉਹ ਘਰ ਇਕੱਲਾ ਹੀ ਤੇ ਜੇ ਉਹਨੂੰ ਉੱਥੋਂ ਹੀ ਧੂਕੇ ਤੇ ਉੱਥੇ ਹੀ ਹੁਣ ਇਸ ਟਾਈਮ ਸਾਰੀ ਕਾਰਵਾਈ ਇਹਨਾਂ ਨੇ ਨਿੰਗ ਬਣਾ ਕੇ ਆਪ ਪਾਰਟੀ ਦੇ ਬੰਦਿਆਂ ਦੇ ਅਸੀਂ ਪੁੱਤਲੀ ਘਰ ਦੇ ਮੇਰੇ ਹਨ ਵਾਲੇ ਆ ਗਵਾਲ ਮੰਡੀ ਦੇ ਕਾਰਵਾਈ ਕੋਈ ਨਹੀਂ ਹੋਈ ਇਸ ਟਾਈਮ ਆ ਪੁਲਿਸ ਨੇ ਗੋਲੀ ਚਲਾਈ ਉਹਨਾਂ ਨੇ ਹਾਂਜੀ ਹਾਂਜੀ ਉਹਨਾਂ ਦੇ ਮੰਮੀ ਪਾਪਾ ਨੂੰ ਕੁੱਟਿਆ ਵਾ ਤੇ ਉਹਨਾਂ ਨੂੰ ਮੁੰਡੇ ਜਿਹੜਾ ਸਾਜਨ ਮੁੰਡਾ ਵਾ ਉਹਨੂੰ ਬਾਹਰ ਘੱਟ ਕੇ ਲੈ ਗਏ ਬਾਹਰ ਘੱਟ ਕੇ ਲੈ ਗਏ ਚੱਲੇ ਆ ਕੁੱਟ ਕੁੱਟ ਕੇ ਚੱਲੇ ਆ ਉਹਨੂੰ ਫਿਰ ਗੋਲੀ ਮਾਰੀ ਆ ਹਾਂਜੀ ਹਾਂਜੀ ਉੱਥੇ ਆਈ ਹੈ ਸਾਡੇ ਤੇ ਨਹੀਂ ਲੱਗੀ ਉਹਨਾਂ ਦੇ ਆਪਣੇ ਹੀ ਦਫਤਰ ਦੇ ਵਿੱਚ ਲੱਗੀਆਂ ਆਈਆਂ ਆ ਸੀ ਉਹਨਾਂ ਨੇ ਪਹਿਲਾਂ ਹੀ ਕਹਿਦਾ ਸੀ ਹੁਣ ਮੰਗ ਕੀ ਕਰਦੇ ਹੋ ਜੀ ਅਸੀਂ ਮੰਗ ਇਨਸਾਫ ਦਾ ਕਰਦੇ ਆ ਤੇ ਨਾਲੇ ਉਹ தாம் ਪਾਰਟੀ ਦਾ ਦਫਤਰ ਹੈ ਉਹਨਾਂ ਦਾ ਵੀ ਛਕਾਇਆ ਜਾਵੇ ਦਫਤਰ ਦੀ ਮੈਨੂੰ ਕੋਈ ਵਜ੍ਹਾ ਤੁਹਾਡੇ ਕੀ ਲੱਗਦੀ ਹੈ ਮੇਰਾ ਛੋਟਾ ਭਰਾ ਹੈ ਉਹਨੂੰ ਉਹਨਾਂ ਦੀ ਉਹਨਾਂ ਦੀ ਹਜੇ ਸਿਰਫ 20 22 ਸਾਲ ਹੀ ਇੰਨੀ ਜੀ ਉਮਰ ਹੈ ਹੀ ਆ ਛੋਟੀ ਮੇਰੇ ਦਾ ਵਿਆਹ ਹੋਇਆ ਹੋਇਆ ਵਾ ਦੋ ਬੱਚੇ ਦੋ ਬੱਚੇ ਆ ਫੁੱਲ ਸਾਈ ਆ ਬੜੇ ਇਨਸਾਫ ਨਹੀਂ ਹੋਇਆ ਸਾਡੇ ਨਾਲ ਸਗੋਈ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਕੇ ਮੇਲਾ ਮਮੀ ਭਾਗੇ ਤੁਹਾਨੂੰ ਕੀ ਹੋਇਆ ਕਿ ਸੀਗਾ ਜਿਹੜ ਤੁਸੀਂ ਮੈਨੂੰ ਨਹੀਂ ਪਾਜੀ ਪਤਾ ਮੈਨੂੰ ਕੋਠੇ ਤੇ ਸੀ ਮੈਂ ਕੋਠੇ ਥੱਲੇ ਜਦੋਂ ਆਈ ਸੀ ਤੋਂ ਦਏ ਸੀ ਮਾਰਨ ਮੇਰੀ ਗੁੜੀਆ ਨਹੀਂ ਠੀਕ ਮੈਂ ਭੱਜੀ ਭੱਜੀ ਆਈ ਸੀ ਤੋਂ ਮਾਰੋ ਕਟਾਈ ਕਰਨ ਦੇ ਬਹੁਤ ਜ਼ਿਆਦਾ ਮੈਂ ਉਸੇ ਵਾਲੇ ਫਿਰ ਉਹਨਾਂ ਦੇ ਵਿੱਚ ਪਈ ਪਰ ਉਹ ਮਾਰੇ ਜਾਂਦੇ ਸੀ ਗੁੜੀ ਵੀ ਮਾਰੀ ਹੈ ਜੀ ਉਹਨਾਂ ਨੇ ਹਾਂ ਜੀ ਜੀ ਗੋਲੀ ਵੀ ਵੱਜੀ ਉਹਨੂੰ ਤੇ ਤੁਮੂਲਾ ਆਪਕੇ ਸਾਦੇ ਸਕੇ ਕੋਲ ਫਲਾਤ ਬਹੁਤ ਜਿਆਦਾ ਮਾਰੇ ਸੀ ਮੈਂ ਤੇ ਬਸ ਵੇਖਦੀ ਰਹੀ ਕਿ ਮੈਂ ਤੇ ਕਾ ਵਾਜਾ ਹੀ ਦਿੰਦੀ ਰਹੀ ਚੀਕਾ ਮਾਰਦੀ ਰਹੀ ਉੱਥੇ ਆਣ ਗਵਾਂਢ ਚ ਮੈਨੂੰ ਨਹੀਂ ਪਤਾ ਪਛਾਤੀ ਸੀ ਗਵਾਂਡੀਆਂ ਦਾ ਜਰੂਰ ਇਹਨਾਂ ਦੀ ਹੋਈ ਆ ਗਵਾਂਡੀਆਂ ਦਾ ਜਰੂਰ ਹੋਈ ਇਹਨਾਂ ਦੀ ਮੁੰਡੇ ਨਹੀਂ ਮੈਂ ਵੇਖੇ ਕੋਣ ਆਮ ਪਾਰਟੀ ਦੇ ਦਫ਼ਤਰ ਵਾਲੇ ਨੇ ਦਫ਼ਤਰ ਬਣਾ ਹਾਂ ਜੂਰੇ ਮੈਂ ਲਖਨੋਤਾ ਸੀ ਹਾਂ ਕੋਣ ਜੀ ਕੀ ਨਾ ਜੀ ਇਹਨਾਂ ਦੀ ਗਵਾਂਡੀਆਂ ਦਾ ਹੋਈ ਆ ਜੀ ਲੜਾਈ ਇੰਦਰਜੀਤ ਮੇਰੇ ਹਸਬੰਡਾ ਮੇਰੇ ਹਸਬੰਡਾ ਬੱਚੇ ਉਹਦੇ ਛੋਟੇ ਛੋਟੇ